सेहत ठीक है प्रधान बैठे मेरा मेरा सज्जा प्रणाम सारे बड़े बैठे ने मैं तो बहुत छोटी हम गलियां चुम्बण वालिया ने कुछ अपने एक सोच जे लेके आए हैं

ਕਬਸਤ ਜੀ ਜਿੰਦਰ ਸਿੰਘ ਸਰ ਜੀ ਹੈਡ ਆਫ ਡਿਪਾਰਟਮੈਂਟ ਪੰਜਾਬ ਡੈਲੀ ਯੂਨੀਵਰਸਿਟੀ ਮੈਨੂੰ ਕਈ ਵਾਰੀ ਲੱਗਦਾ ਹੈ ਕਿ ਨਾਨਾ ਮੈਂ ਜਿਹੜਾ ਅਫਸਰ ਯੂਜ਼ ਕਰਦੇ ਹਾਂ ਉਸ ਨਾਲ ਥੋੜ੍ਹ ਦਿੱਖੀ ਮੈਨੂੰ ਆਪਣੇ ਆਪ ਨੂੰ ਲੱਗਦਾ ਮੈਂ ਥੋੜ੍ਹ ਦਿੱਖੀਆਂ ਕਿ ਮੈਂ ਪੰਜਾਬ ਦੇ ਵਿੱਚ ਪੜ੍ਹੀ ਨਹੀਂ ਤੇ ਮੈਂ ਪੰਜਾਬੀ ਨਹੀਂ ਪੜ੍ਹੀ ਪਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਪੰਜਾਬੀ ਤੇ ਪੰਜਾਬੀਅਤ ਮੇਰੇ ਕੋਲ ਐਨੀ ਖੂਬਸੂਰਤ ਢਿਕੇ ਨਾਲ ਆਈ ਹੈ ਕਿ ਮੈਂ

Jenna Jenna ne Dead Poets Society movie dekhi hui hai. Anybody seen that? Dead Poets Society. I think yes. O are o de jee dialogue hai jira share karna John Keating's is referring uh, the movie is constantly referring about Walt Whitman. We don't, we don't read and write poetry because it's cute. We read and write poetry because we are members of the human race. And the human race is filled with passion, medicine, law, business, engineering, these are noble pursuits. And necessary to sustain life, but poetry, beauty, romance, love, these are what we stay alive for. So this a philosophy, the role is played by Robin Williams. ਤੇ ਉਹ ਸਟੂਡੈਂਟਸ ਨੂੰ ਇੱਕ ਬੋਰਡ ਕਰਕੇ ਕਹਿੰਦਾ ਪੁੱਛਦਾ ਹੈ ਵਾਟ ਇਜ਼ ਯੋਰ ਵਰਸ ਤੋ ਵਾਟ ਇਜ਼ ਜ਼ਿੰਦਗੀ ਦਾ ਕੀ ਵਰਸ ਹੈ ਤੁਸੀਂ ਕੀ ਲਿਖਦੇ ਹੋ ਤੁਸੀਂ ਕੀ ਸੋਚਦੇ ਹੋ ਸੋ ਇਹੋ ਜਿਹਾ ਇੱਕ ਇੱਕ ਟੀਚਰ ਦਾ ਇੱਕ ਮੈਂਟਰ ਦਾ ਇੱਕ ਗਾਈਡ ਦਾ ਹੋਣਾ ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਦੇ ਨਾਲ ਗਏ ਸਮਾਂ ਕੱਟ ਕੇ ਤੇ ਉਹਨਾਂ ਨੂੰ ਜਨਤ ਕੀਤਾ ਹੈ ਉਹਨਾਂ ਤੋਂ A student like me is very jealous, क्योंकि मैं तो लगता है दुखाँ दुखाँ तो लग कि ऐसे शायद ऐहे जे लोकावास से भी कबीर ताए दोहा बहुत तो बहुत लगता है कि लाली मेरे लाल की जित देखो जित लाल लाली ढूंढ़ रहा है मैं चली तो मैं, मैं भी हो गई लाली तो बाकी ऐना मुस्तफ़ोन के पढ़ के ऐहे जी गल जगी है वो लगता है कि it all comes together it all makes sense तो गीता ਤੇ ਆਪਣੀ ਵਿਰਾਸਤ ਵੱਲੋਂ ਇੱਕ ਰਾਵੀ ਦੀ ਲੜੀਵਾਰ ਇੱਕ ਸੀਰੀਜ਼ ਜਿਸ ਤੇ ਮੈਂ ਕੰਮ ਕਰ ਰਹੀ ਹਾਂ ਉਹਦੀ ਸ਼ੁਰੂਆਤ ਆਰੰਭ ਦੇ ਵਿੱਚ ਐ 17 ਅਆਂ ਕੇ ਰਾਵੀ ਨੂੰ ਪਾਰ ਕਰਨ ਵਾਲੇ ਦਿਸ ਵਾਸ ਵਿਦ ਰੈਫਰੈਂਸ ਟੂ ਪਾਰਟੀਸ਼ਨ ਕੇ ਰਾਵੀ ਨੂੰ ਪਾਰ ਕਰਨ ਵਾਲੇ ਜਿਸ ਤਰ੍ਹਾਂ ਦੇ ਲੋਕ ਹੁੰਦੇ ਨੇ ਇੱਕ ਜਿਹੜਾ ਰਾਵੀ ਪਾਰ ਕਰਕੇ ਮੁੜ ਕੇ ਨਹੀਂ ਦੇਖਦੇ ਦੂਸਰੇ ਜਿਸ ਜਿਹੜਾ ਰਾਵੀ ਪਾਰ ਕਰਕੇ ਹੋਰਾਂ ਨੂੰ ਵਿਸਾਰਦੇ ਨੇ

सोने यहाँ में मैंने राबी करते राजी बच्चे तेरे सोने यहाँ में मैंने राबी करते मैं तुम देल ला के पल्ला छल्ला कुछ यहाँ देवार होता ते सोने यहाँ में मैंने राबी करते आज मैं कहने यहाँ सोने यहाँ में मैंने लाली करते ची ची तो बहुत बहुत बढ़िया सुनानी बहुत अच्छा तेरा जी आज उन उस शख्सियत नो म ਜਿਨਾਂ ਕਰਕੇ ਆਪਾਂ ਇਕੱਠੇ ਹੋਏ ਆ ਲਾਲੀ ਜੀ ਦਾ ਜਿਹੜਾ ਸੰਪਰਕ ਹੈ ਸਪੋਰਸ ਸਾਡੇ ਸਾਰਿਆਂ ਦੇ ਦਾ ਕਾਫੀ ਜਾਣਿਆਂ ਨਾਲ ਸੁਰੇਸ਼ ਸ਼ਰਮਾ ਜੀ ਦੇ ਜ਼ਰੀਏ ਹੈ ਤੇ ਇਹਨਾਂ ਨੇ ਲਾਲੀ ਜੀ ਦਾ ਸਿਰਫ ਸਾਥ ਖੰਡ ਆਇਆ ਹੀ ਨਹੀਂ ਲਾਲੀ ਜੀ ਤੇ ਉਪਾਸਕ ਤੇ ਲਾਲੀ ਜੀ ਸੀ ਥਾਟ ਨੂੰ ਉਸ ਤੇ ਪਛਾਣ ਦੀ ਇੱਕ ਕੜੀ ਵੱਜੋ ਕੰਮ ਕਰ ਰਹੇ ਨੇ ਬਹੁਤ ਅਦਭਤ ਡਾਕਟਰ ਸੁਰੇਸ਼ ਸ਼ਰਮਾ ਜੀ ਡਾਕਟਰ ਮੇਰੇ ਕੋਲ ਇੱਕ ਇੱਕ ਪਰ ਇਹ ਡਾਕਟਰ ਹੈਗੇ ਇਨਾ ਕੋਈ ਨਾ ਪੜਿਆ ਹੋਇਆ ਤੇ ਬਾਕੀ ਜਿਹੜੇ ਸੱਜਣ ਨੇ ਮੈਨੂੰ ਪਤਾ ਕਾਫੀ ਲੋਕ ਬੋਲਣਾ ਜਾਣਦੇ ਨੇ ਤੇ ਆਪਾਂ ਬਾਕੀ ਗੱਲਾਂ ਬਾਤਾਂ ਜਿਹੜੀਆਂ ਆ ਖਾਣੇ ਤੇ ਕਰਾਂਗੇ ਸੁਨਿੰਦਰ ਸ਼ਰਮਾ ਮਾਈਕ ਚ ਕਰ ਅਲਾ ਮਾਫੀ ਚ ਗੱਲ ਨੂੰ ਤੇ ਇਸਾ ਮੋੜਣਾ ਅਲਾ ਇੱਕ ਪ੍ਰਬੰਧਕ ਹੈ ਇਹਨਾਂ ਦੇ ਆਦਰ ਲਈ ਇੱਕ ਸੁਨੇਹਾ ਡਾਕਟਰ ਗੁੰਜਤ ਤਾਇਆ ਜੀ ਅਲਾ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਵਿਸ਼ਵਾਸ ਹੈ ਕਿ ਸਭ ਤੋਂ ਵੱਡ ਸਾਰ ਉਹਨਾਂ ਨੇ ਮਾਣੀ ਮਤਲਬ ਇੰਟੈਲੈਕਚੁਅਲ ਇੰਟਰ ਇੰਟੈਲੀਜੈਂਸ ਨੂੰ ਉਹਨਾਂ ਨੇ ਸਭ ਜਿੱਤ ਤਰੀਕਾ ਜੋ ਇੰਟਰਵਿਊ 라ਹੀਂ ਆਪਰੇ ਦਾ ਸੰਗਤ ਜਿਸ ਕੋਲ ਬੰਦਾ ਕਿੰਨਾ ਗੁੱਦੀ ਮਾਰ ਉਹ ਬੋਟਮ ਨਹੀਂ ਆਪਰੇ ਦਾ ਨਹੀਂ ਆ ਜੀ ਨਹੀਂ ਆਇਆ लाली साहब की मोहब्बत करते हैं इंकलैक्ट करते हैं और मोहब्बत देख इलेक्ट शामिल सौ ग्राम है। तो में जैसे चंडीगढ़ में सुनवा दे कि आज हम आपके निमंत्रण से जरूर आते लाली जी के बारे में विद्वानों की बातें भी सुनते हैं जो शायद लालू जी के होते हुए भी हमें सुनने को नहीं मिली थी मैं क्या करें कर्म योगी को मालिक के घर से अपने कर्म की दिशा में रहना पड़ता है पावन है उम्मीद है आज के दिन मेरे पे मालिक के घर से लगी पाबंदी को देखते हुए आप सभी मुझे माफ करेंगे और अपने इंसानी महसूस करेंगे मेरी ये बात पढ़कर सभी को सुना देना और लाली जी भी सुन लेंगे जी को मेरे पे ਕਰੰਟੇ پابੰਦੀ ਕੇ ਬਾਰੇ ਨਹੀਂ ਕਿਹਾ ਲਾਕਟਰ ਜੁਗਿੰਗਤਾ ਜੀ ਲਾਕਟਰ ਕਾਰੇ ਉੱਤੇ ਪਟਿਆਲੇ ਦਵਾਈਆਂ ਦਿੰਦੇ ਨੇ ਸ਼ਰੀਰਾਨੇ ਕੋਰ ਬੜਾ ਜ਼ਿਆਦਾ ਦਿੰਦੇ ਇਸ ਕਰਕੇ ਨਹੀਂ ਆਈ ਉੱਤੇ ਉਹਨਾਂ ਨੇ ਇੱਕ ਦਰਿਆਵਾਂ ਵਾਲੀ ਗੋਲੀ ਉਹਨਾਂ ਦਾ ਵਿਸ਼ਵਾਸ ਹੈ ਕਈ ਵਾਰੀ ਮੀਜ਼ਨ ਚਾਹੁੰਦੇ ਆ ਮੀਜ਼ਨ ਪਰ ਹਮ ਸਾਡੇ ਕਿਉਂ ਬੈਠੇ ਹਾਂ ਮੈਂ

ਇਹ ਉਹਨਾਂ ਦੀ ਸਖੀਤਾ ਪਕਾਜ਼ਾਇਆ ਗਿਆ ਨੇ ਵੀ ਪਚਾਲਾ ਇਹਨਾਂ ਦਾ ਦੋਸਤ ਹੈ ਨਾਮ ਇਹ ਤਾਂ ਉਸ ਤਾਂ ਉਹਦੀ ਨਾਮ ਹ ਤੱਕਆਂ ਬਾਰੇ ਜਾਣਦੇ ਆ ਪਰ ਇੱਕ ਕਰਤੋ ਕਰਨ ਪਤਾ ਜਿਹੜਾ ਉਹਦਾ ਇੱਕ ਬਹੁਤ ਵੱਡਾ ਪਲੇਅ ਹੈ ਪਾਵਰ ਆਫ ਡਰੈਸ ਹਿੰਦੀ ਵਿੱਚ ਜਨਿੰਦਰ ਜੀ ਨੇ ਉਹਨੂੰ ਪਾਪ ਔਰ ਪ੍ਰਕਾਸ਼ ਦੇ ਨਾਮ ਨਾਲ ਹਲਵਾ ਪਤਾ ਲਿਆ ਕਿਸੇ ਦੋਸਤ ਨੂੰ ਕਿ ਆਵੇ ਇੱਕ ਇਹ ਨੂੰ ਗਿਆਨ ਦੇ ਬਲਕ ਉਹਦੇ ਵਿੱਚ ਇੱਕ ਨਾਟਕ ਦੇ ਵਿੱਚ ਇੱਕ ਸੀਨ ਉਹਨੇ ਦੋ ਵਾਰ ਲਿਖਿਆ ਅੱਜ ਆ ਕਰਨਾ ਜਦੋਂ ਦਰਸ਼ਕਾਂ ਨੂੰ ਦਰਸ਼ਕਾਂ ਨੂੰ ਬੋਤਾਇਆ ਤੇ ਇਹ ਕਿ ਜਦੋਂ ਮਾਰਤੀ ਸੀਨ ਦੇ ਲੋਕਾਂ ਨੂੰ ਕੋਈ ਹੱਥ ਨਹੀਂ ਪਾਉਣਾ ਚਲੋ ਉਹ ਦੋਸਤ ਨੇ ਬੜਾ ਪ੍ਰਭਾਵਤ ਹੋਇਆ ਮੈਂ ਕਿਹਾ ਕਿ ਬੜਾ ਕਮਾਲ ਦਾ ਨਾਟਕ ਬੁਢੇ ਸਾਲਾਂ ਬਾਅਦ ਉਹਨੇ ਪੰਜਾਬੀ ਜੁਬਾਨ ਕੀਤਾ ਜਦੋਂ ਖੇਡਿਆ ਗਿਆ ਉਹ ਅਜੇ ਤਾਂ ਕੁਝ ਇਸ ਤਰ੍ਹਾਂ ਦੇ ਰੂਪਰੇਖਾ ਬੰਦੀ ਤੇ ਉਸ ਲੇਖਣ ਦਾ ਪਲੇਅ ਹੈ ਉਹਦੇ ਚੋਂ ਮ ਲੋਸ ਪਬਲਿਸਿਟੀ ਵਿੱਚੋਂ ਵੀ ਸਟੇਜ ਉੱਪਰ ਵੀ ਨਾਉਂਸ ਤੇ ਹੀ ਹੋਇਆ ਵੀ ਇਹ ਚਾਹ ਉਸ ਦਾ ਪਲੇਸ ਪੰਜਾਬੀ ਤੋਂ ਪੇਸ਼ ਕਰ ਰਹਾ ਹੈ ਉਸ ਲੇਖਕ ਦੇ ਨਾਮ ਨਾਲ ਪ੍ਰਚਲਿਤ ਹੋ ਗਿਆ ਤੇ ਕਿਉਂ ਨਾ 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 ਵਿਚਾਰ ਸੱਜੇ ਬਾਸ ਨੇ ਜਿਹੜਾ ਐਲਿਜ਼ਾਬੈਥ ਕਾਪਰ ਪਾਸੋਂ ਇਕੱਠੇ ਬੈਠਾ नाम स्टेज होते सौ एंड सौ मंच पे आओ कि अपना सम्मान ग्रहण करना उठ गया लाली साहब मेरे कांचे के अंदर एक पानी भी बनता हूँ <laughs> <laughs>

शेखुर साहब आप देखने आए बड़े खुश हो नाक नहीं इस यूनिवर्सिटी का पार्मीने दूरों दूरों लोग जो जलों पूरा हो गया डॉक्टर बुचान ने अपने घर पार्टी तो जाम पै गया लाली साहब ने कहा वारस देना जल वारस।, वारस देना एक हो बैठा से ਉੰਨਾ ਬਾਹਰ ਦੀ ਸਫਲਤਾ ਦੇਣਾ ਮੈਲੇ ਕਾਂਝ ਰੰਜਾ ਬਸ ਐਨਾ ਹੀ ਭਾਰੀ ਖੁਸ਼ ਹੋ ਕੇ ਸਫਲਤਾ ਨਾਲ ਹੁੰਦੇ ਖੁਸ਼ ਹੋ ਕੇ ਗਿਆਨ ਨਾਲ ਹੁੰਦੇ ਚੀਜ਼ ਕਰੀ ਪੰਜਾਬ ਦੇ ਹਾਲਾਤ ਬਹੁਤ ਖਰਾਬ ਨੇ ਤਾਂ ਮੇਰੇ ਕੋਲ ਕੋਈ ਨਾ ਹੁੰਦਾ ਜਿਹੜਾ ਕਸੂਰ ਜਿਹੜਾ ਧਿਆਨ ਮੈਨੂੰ ਨਾ ਮੌਸਮ ਤੋਂ ਦੱਬੀ ਲੱਗਦਾ ਇਹ ਹਾਲਾਤ ਚੱਲਦੇ ਤੇ ਸਾਡੇ ਤੇ ਕੱਲੇ ਤੁਰੇ ਜਾਣੇ ਨੋ ਸਾਨੂੰ ਮੈਨੂੰ ਕਿਸ ਨੇ ਕਿਹਾ ਉਹ ਤੋਂ ਵਾਲਾ ਦੇ ਪੱਖੋਂ ਮਿਹਨਤ ਹੋ ਰਹਿਣਾ ਜਦੋਂ ਤੋਂ ਮੈਂ ਮੋਸੋ ਨਾਲ ਨਾਮ ਇਹਨਾਂ ਸੇ ਕੰਮ ਹੈ ਮੈਨੂੰ ਕਿਸ ਨੇ ਕਿਹਾ ਕਰਦਾ ਪੰਜਾਬ ਪੰਜਾਬ ਤੇ ਬੰਦਾ ਇਹਨਾਂ ਬਾਰੇ ਹੋਰ ਸਭ ਸਹਰ ਸਹਰ ਯਾਣਾ ਬਿ ਤੋਂ ਨਾਲ ਦੀ ਯਾਤਰਾ ਦੇ ਤੇ ਚੜੇ ਦੋਸਤਾਂ ਖਮਾਰੇ ਹੁੰਦਾ ਸੀ ਗੁਜ਼ਰ ਜਾਣਾ ਮਿਲ ਕੇ ਕਿਹਨਾਂ ਤੇ ਮਾਰ उन्हें सब देश दीपक दे दी कहानी जनता करते थे जी बाल भरवा तो मन के ना पांच बाले साल में खिजर असल देख क्या मैं छोड़ साल गए गए सोफे सोफे लगे हुए साथ लगे हुए मन के चाप गए ये जब सब सब दे आप चाप नहीं चले उसे पे इधर किलोमीटर पे काफ़ा जो कर रहे हैं चाप नहीं अरे बौढ़े घंटे बाद मिल्फी घबराया बाबू कोफे पेबल पाया मैं सोचा भी मिलकी का प्ले जाएगा हजी तो बना लिया हरे भी स्टेज सोफे रखी जनता तो तो प्ले नहीं होना है पिता जी गल होगी आओ सोफे से आते मैं छोटे छोटे ब्लॉग बलॉग करवा के रिहर्सल ਜੋ ਵਾਪਸ ਆ ਰਹੇ ਸੀ ਮੈਨੂੰ ਟਾਈਮ ਮਿਲ ਗਿਆ ਗੱਲ ਕਰਨੇ ਨੂੰ ਕਮੇਟੀ ਮੈਂ ਕਹਾਣੀ ਨੂੰ ਨਾਟਕਤ ਬਣਾਇਆ ਹੈ ਨਾ ਪਰ ਜੋ ਨਾਟਕ ਦੇਖਦੇ ਆ ਵਿੱਚ ਵਿੱਚ ਕਹਾਣੀ ਵਿਰਲਾ ਥਾਏ ਛਾ ਗਈ ਰਹਿੰਦੀ ਪੇਛਾ ਦਾ ਪੂਰਾ ਨਾ ਬਣਿਆ ਨਾ ਪੈਟਰੋਲ ਦਾ ਹਾਲੇ ਦਾ ਚਵਾਤਾ ਹੈ ਤਾਂ ਨਹੀਂ ਕੋਈ ਨਹੀਂ ਇਹਨੂੰ ਇੱਕ ਦੋ ਸ਼ੋਅ ਕਰ ਲੈਂਦੇ ਥੋੜਾ ਕੌਨਫੀਡੈਂਸ ਆ ਜੂਗਾ ਫਿਰ ਆਪਾਂ ਇਹਨੂੰ ਰਾਮਾਂਗੇ ਫਿਰ ਸਕ੍ਰਿਪਟ ਠੀਕ ਕਰ ਲੈਣਾ ਮੈਂ ਥੋੜੀ ਜਿਹੀ ਜੋ 15 ਦਿਨ ਬਾਅਦ ਆਏ ਤੈਨੂੰ ਸੰਗਤ ਤੇਰੀ ਸਲਾਮਤ ਆ ਜਾਏਗੀ ਭਈਆ ਨਿੱਕੇ ਗੱਲੋ ਤੈਨੂੰ ਉਸ ਸਟੇਸਟ ਕਰੇਟਰ ਨੂੰ ਉੱਤਰ ਪ੍ਰਦੇਸ਼ ਦੀ ਗਵਰਨਮੈਂਟ ਨੇ ਇਨਾਮ ਦਿੱਤਾ ਉਹ ਤੇਰੀ ਗੱਲ ਸੁਣਨਗੇ ਕਿ ਉਹਨਾਂ ਦੀ ਗੱਲ ਸੁਣਨਗੇ ਸੋਭਾ ਸਿਹਾ ਆਰਟਿਸਟ ਵੀ ਕੋ ਨਾਲੀ ਕਾਲਜ ਤੋਂ ਫੀਰ ਰਿਲੀਜ਼ ਹੋਈ ਤਾਂ ਜਿਵਾਈ ਇਹਦਾ ਉਹ ਲੱਭਣ ਚਾਹਿਆ ਜਾਂ ਬਿਰੋ ਚੁਜੀ ਵਾਸੇ ਲਾਲ ਜਿੰਨ ਸਾਰੇ ਕਾਰਨ ਦੱਸੇ। ਔਰ ਆਹ ਕੱਬ ਦੇ ਵਿੱਚ ਫੋਟੋ ਹੈ ਜੀ ਸੋਭਾ ਸਿੰਘ ਨੂੰ ਨਾ ਮੈਂ। ਇਹ ਦੋਵੇਂ ਮੇਲੇ ਸੋਭਾ ਸਿੰਘ ਤੇ ਲਾਲੇ ਕਹਿੰਦੇ ਲੱਗੇਗੇ ਪੇਂਟੇਗ। ਇਹਦਾ ਰੰਗ ਦਿੱਤਾ ਤੁਸੀਂ ਚੰਗੇ ਲਾਇਆ ਹੈ। ਔਰ ਬਾਬਾ ਕਲਾਕਾਰ ਤਾਂ ਇਹਨੇ ਮਾਰਨਿਕ ਗੱਲ ਛੱਡ ਦਿੱਤੋ ਪਰਮਨੈਂਟ ਸਾਥੀ ਦੀ ਬਾਲਾ ਤੇ ਮਰਦਾਨਾ ਨੂੰ ਛੱਡੋ। ਖਾਜੀ ਅਜੀ ਪੋਸਟ ਚੋਪੋ। ਔਰ ਇਸ ਇਸ ਕਾਰਨ ਬਰਤਨ ਲਵ ਦੇ ਮਿਸ ਹੋਏ ਸ਼ਿਕਨੇ ਹਾਲਾਤ ਤੇ ਇਹ ਗੱਲਾਂ ਤੇ ਉਹਨਾਂ ਨੇ ਇਸ ਗਾਮੇ ਦੇ ਸਾਥ ਨਾਲ ਜੋੜਿਆ ਕਿ ਉਸ ਤੋਂ ਬਾਅਦ ਸ਼ਹਿਰ ਇੱਕ ਕਾਲਨ ਨਾਮ ਦੇ ਹਲਾਤ ਆਦੇ ਸੋਚ ਬਿਓ ਕਿ ਤਾਂ ਸੱਚੀ ਆਈ ਕਿ ਉੱਠੀ ਐ ਤੇ ਕਹਿੰਦੀ ਪਤਾ ਪਰ ਉਹ ਬਾਬੇ ਦੇ ਇੰਨੀ ਦੂਰ ਤਾਈਂ ਅਸਲ ਜਾਂਦੀ ਸੀ ਕਿ ਤਿੰਨੇ ਸੋਹਦੇ ਤੇ ਪੁਰਾਣੇ ਕਲਾਂ ਦੇ ਫੋਟੋ ਦੇਖੋ ਅੱਲੇ ਇਕੱਠੇ ਉਹ ਤਿੰਨੇ ਇਕੱਠੇ ਬੈਠਨਰ ਦੇ ਯਾਨੀ ਡਾਕਟਰ ਜਿਹੜਾ ਸਮਨ ਦੇ ਆਸ-ਪਾਸ ਇੱਕ ਬਹੁਤ ਹੀ ਵੱਡੀ ਗੱਲ ਨੂੰ ਮੈਨੂੰ ਐਕਸਪੈਕਟ ਕਰਨਾ ਡਾਕਟਰ ਪਰਮਨਰ ਨਾਲ ਵਿਚਰੇ ਆਏ ਜਾਂ ਛੋਟੇ-ਛੋਟੇ ਗੱਲਾਂ ਛੋੜੇ ਆਸਾਨ ਦੇ ਲੈ ਕੇ ਬੋਲਦੇ ਹੈਗੇ ਸੀ ਉਹਨਾਂ ਦਾ ਇਟ ਲੈਕ ਨਾ ਪਾਉਂਦਾ ਮੈਨੂੰ ਕੋਈ ਟੁਕੜਾ ਨਹੀਂ ਆਇਆ ਯਾਨੀ ਗੁਰੂਤ ਸਿੰਘ ਦੀ ਕਿਤਾਬ ਸੀ ਮੇਰਾ ਪਿੰਡ ਸ਼ਖਾਸਤ ਮੰਨ ਪੁਰਾਣੀ ਹਾਂ ਸਭ ਨਹੀਂ ਲੱਗਦਾ ਤੇ ਉਹਨਾਂ ਨੇ ਪੁੱਛਿਆ ਨਵੀਂ ਵਾਈ ਫਾਈ ਸੰਸਦੋਂ ਦੰਦ ਜੀ ਉਸ ਤੇ ਖੰਡ चंगी है पिछे बैठे माफे लस्सी गो मैं लस्सी का पीती जा सके ਇਹਨਾਂ ਦੇ ਤੋਨਾ ਸਿਰ ਲਾ ਦੇ ਭਾਈ ਉਹਨੇ ਕਹੇ ਜੀ ਬੋਲੇ ਤੇ ਦੋ ਬੜੀ ਮਹਾਰੇ ਰਸਕੀਆਂ ਨੇ ਗਲਾਫ ਖਣਾ ਲੋ ਮੈਂ ਕਹਿੰਦਾ ਤੂੰ ਪੀਲਾ ਮਾਤਾ ਜੀ ਨੂੰ ਹਾਂ ਹੁਣ ਕਿਹਾ ਉਹ ਤਾਂ ਪੀਲਾ ਫੇਰ ਕਰ ਤਾ ਰਾਤ ਮੈਂ ਜਦੋਂ ਵਾਪਸ ਆ ਰਹਾ ਸੀ ਉਹਨਾਂ ਬਗੇ ਹੋਇਆ ਕਿ ਕੀ ਬਿੱਲੀ ਛੇ ਕਿ ਅਲੱਗ ਇਹਨੇ ਭੇਲਾਇਓ ਸਜਾ ਜਾਂਦੇ ਐਂ ਤੋ ਦਾ ਕੰਮ ਤੇ ਕਿਹਨੇ ਕਿਰਤ ਮਾਰਿਆ ਗੱਲ ਲਸੀ ਦੀ ਨਹੀਂ ਉੱਤੇ ਜਾ ਕੇ ਜਦੋਂ ਬਹੁਤ ਅਲੱਲਾ ਪੰਨਾ ਬਾਸ ਚੋੜਨ ਆਸਤੇ ਦੁਕਾਨਦਾਰ ਸੁਹਲਾ ਲੱਗਦਾ ਸਵੇ ਸੁਆ ਹੀ ਲਵ ਦਾ ਫਿਰ ਮੌਕਨ ਨੂੰ ਮਾਰਦਾ ਪੁੱਛਣਾ ਕੱਲ ਸੁਣ ਰਿਹਾ ਸੁਆ ਜਿੱਥੇ ਉਹ ਕੋਈ ਸੁਆ ਦਾ ਇੱਥੇ ਪੈਸੇ ਇੱਥੇ ਪੈਸੇ ਹਲੋ ਉਹਨਾਂ ਦੁਕਾਨਾਂ 'ਚ ਜਾ ਦਉ ਸਾਲ ਸੁਆ ਉਹਨਾਂ ਜਿਹੜਾ ਹੱਸਦਾ ਤੇ ਲਸ ਸੁਆ ਕਿਤਾਹ ਤੇ ਲੋਕਾਂ ਦੇ ਫੋਨ ਟੈਂਦਰ ਗਰਮੀ ਬੜੀ ਤੈ ਹੈ ਹਾਂ ਇਹ ਗਰਮੀ ਬਹੁਤ ਹੈ ਇਹਨਾਂ ਗਰਮੀ ਤੋਂ ਫੋਟੋ ਸ਼ਿਫਟ ਹੁੰਦਾ ਪੌਂਟ ਚੇਕ ਦੇ ਉੱਤੇ ਜੀ

ਜਿੱਥੇ ਕਿਤੇ ਪਾਰਲੀਮੈਂਟਰੀ ਬੈਠੇ ਹੋ ਸੰਵਾਦ ਕਰੇ ਹਾਈ ਹਾਈ ਜਿੱਦਾਂ ਗੁੰਗਾ ਜਰਾ ਦਾ ਬਸਤਾ ਉਹ ਬਾਬਿਆਂ ਤੋਂ ਸਿੱਖਿਆ ਉਹਨਾਂ ਨੂੰ ਕਿ ਤੁਸੀਂ ਸਿੱਖਿਆ ਉਹਨਾਂ ਨੂੰ ਜਾਂ ਪਤਾ ਨਹੀਂ ਕਿੱਥੋਂ ਸਿੱਖਿਆ ਜਿੱਥੇ ਕਿਤੇ ਵੀ ਬੈਠੇ ਸੀ ਜਿੱਥੇ ਕਿਤੇ ਵੀ ਬੈਠੇ ਸੀ ਮਨ ਸਾਲੀ ਸਾਲ ਆਪ ਵੀ ਜਾਂਦੇ ਸੀ ਇੱਥੇ ਦਾਜ ਕੁਮਾਰ ਦੇ ਕਮਰੇ ਸੇ ਹੰਦਵਾ ਸਿੱਖਦਾ ਆਰਟਿਸਟ ਵੀ ਆਇਆ ਇੱਥੇ ਸਾਰੇ ਸਾਲੇ ਸਾਰੇ ਰਾਤ ਉਹਨਾਂ ਨੂੰ ਸੁਣਿਆ ਸਾਰੇ ਸਾਲੇ ਵੰਗੋਨ ਦੇ ਸੈਂਟਰ ਮਰੇ ਹੈਗੇ ਇਸੇ ਕੰਮ ਕਰਨ ਤਰੀਕ ਕੋਲ ਤਰੀਕ ਕਿਤਾਬ ਮੈਂ ਜੋ ਥਿਓ ਦੇ ਖਾਤ ਨੇ ਮੇਰੇ ਕੋਲ ਲੱਗਾ ਕਿ ਉਹਨਾਂ ਤੋਂ ਪਾਸ ਕਰਾਂਗੇ ਆਪਾਂ ਉੱਥੇ ਜਾ ਕੇ ਰਾਜਕੁਮਾਰ ਜਿੱਥੇ ਬੈਠ ਰਹੇ ਉਹਨਾਂ ਨੇ ਹੋਰ ਕਮਾਲ ਕੀਤਾ ਨਾ ਉਹ ਥਿਓ ਦੇ ਘਾਤ ਵੰਗੋਨ ਦੇ ਫਾਉਲ ਉਹ ਲੋਕ ਉਹ ਥਿਓ ਵੰਗੋਨ ਨੂੰ ਦੇਖੇ ਥਿਓ ਦੇ ਘਾਤ ਨਾਲ ਉੱਥੇ ਉਹਨਾਂ ਯੂਨੀਵਰਸਿਟੀ ਚੋਂ ਪੰਜਾਬ ਯੂਨੀਵਰਸਿਟੀ ਕੋ ਕਿਤਾਬ ਇੱਕ ਇਸ਼ੂ ਪੜਾਈ ਹੋਈ जिसे सारे खत है स्टैच बनाए हुए पेंटिंग बनाई घर में सारी सारी याद सवेरे चार बजे तरह सवेर के चार बजे पूरे बैठ के उठी सी बिलविंग सभाव पता लगता है किहबत आदमी से जंग बहादुर तो गोयल बच्चे ने खेले सी

65 ਮਿੰਟ ਪਾਣੀ ਚਾਇਨਾ ਕੋਲ ਉਹ ਬੰਗਾਲ ਤੇ ਲੋਕੀ ਖਬਰ ਲੈਣ ਆ ਰਹੇ ਆ ਜਾ ਰਹੇ ਆ ਖਬਰ ਲੈਣ ਆਦੇ ਜੀ ਆ ਰਹੇ ਕਿ ਸੰਪਸ਼ਾ ਵਾਪਰ ਉਹ ਦਿਨ ਫੋੜੇ ਕਿ ਦੋ ਸਰੀਰ ਤੇ ਆ ਕੇ ਨਾ ਇਹਦਾ ਇੱਕ ਹੀ ਗੁੱਛਾ ਹੋ ਗਿਆ ਉਹਨਾਂ ਦਾ ਕਮਾਲ ਕਰਦਾ ਚਾਰ ਪੰਜ ਤਿੰਨ ਦਿਨ ਦਾ ਗੁੰਦੜਾ ਹਲੇ ਆਇਆ ਨਹੀਂ ਹਲੇ ਕਿਥੋਂ ਲੋਕ ਜੀ ਇਤਨਾ ਪੂ ਲੱਗੇ ਤੱਕ ਸੰਵਾਦ ਤੱਕ ਕੀ ਮੁੱਲ ਕੀ ਹੈ ਜੀ ਮਤੋਂ ਨਾਇਕ ਦਾ ਗਾਮ ਪੁੱਛ ਪਟਾ ਮ ਬਾਬਾ ਉਹ ਜਿਹੜਾ ਪੇਸ਼ੇਮਾ ਪੇਸ਼ੇਮਾ ਪਤਾ ਮ ਜਿਹੜਾ ਕੰਦੇ ਚੰਗਿਆ ਨਹੀਂ ਸਿਹਤ ਦੇ ਤੀਰਾਂ ਤੇ ਲੇਟਰ ਆਈ ਮੇ ਦਿਨ ਇਹਦਾ ਕੀ ਕਿਦਾ ਕੀ ਕੀ ਕੋਡ ਬੰਦਾ ਹੈ ਇਹ ਚੋਤਾ ਕੰਮ ਹੈ ਜਦੋਂ ਆਪਣੇ ਪੁੱਛਣ ਲੱਗ ਪੈਂ ਕਿ ਕਦੋਂ ਗੁਜ਼ਰੋਗੇ ਅਜੇ ਦੂਰ ਦੇ ਕਿ ਅੰਦੇ ਕੀ ਹੁੰਦੇ ਤੇ ਦੂਰ ਦੇ ਇਹ कई ਦਾਵਾ ਵਿੱਚ ਪੱਟ ਜਨਾਬ ਚ ਫੇਰੀਆਂ ਨੇ ਲਿਖਿਆ ਨੇ ਅਸੀਂ ਇਹ ਫਿਰ ਯੂਨੀਵਰਸਿਟੀ ਦੇ ਬਾਹਰ ਉਹਦੀ ਅੰਦਰਲੀ ਦੁਕਾਨੋਂ ਹਾਂਜੀ ਬਰਸ਼ਿਆਲ ਹਾਂਜੀ ਬਰਸ਼ਿਆਲ ਦਰਦਾਸ ਮਾਨ ਜਿੱਥੇ ਜਿਆਦਾ ਬਰਦ ਵਰਕੀ ਹੈ ਅਸੀਂ ਉੱਥੇ ਬੈਠਾ ਸੰਦੀਪ ਸਾਹਿਬ ਚਾਹ ਪੀਣੇ ਤੋਂ ਬਾਅਦ ਸਾਹਮਣੇ ਬਾਸ ਰੁਕਦੇ ਇਹੋ ਜਿਹੇ ਕਾਈਕਾਂ ਜਿੰੰਦਰ ਉਹ ਜਿਹੜੀ ਤਾਂ ਇੰਤੈਕਾ ਫੋਰਨ ਲਾ ਲੇ। ਉਹਦੇ ਬਾਈਕਾ ਵਿਚੋਂ ਪਰ ਮੋਸਕਲ ਜਦੋਂ ਨਾ ਲਿਆ ਕਿਤਾਬ ਤੱਕ ਉਸ ਬਾਝੋਂ ਪਤਾ ਹੁਣ ਬੜੀ ਮੋਟੇ ਕਿਤਾਬ ਸੇ। ਤੇ ਲਾਲੇ ਤੋਂ ਬੁਲਾਨੀ ਕਿਤਾਬ ਪੜੀ ਹੈ। ਇਹਨਾਂ ਯੂਰੋਪੀਨ ਐਵੀਰੀ ਤੋਂ ਆਇਆ। ਆਪਨੇ ਸੌਕ ਆਪਣੇ ਸੌਕ ਦਾਸ। ਸਾਡੀ ਸੌਕ ਪੁੱਛੋ ਤਾਂ ਉਹਨਾਂ ਦੇ ਕਿਤਾਬ ਦੇ ਵਿੱਚ ਵਾਲੇ। ਤੁਹਾਾਰ ਜੀ ਸੌਕ ਪੁੱਛੀ ਜੀ ਆਪਨੀ ਦੱਸੀ ਜੀ ਹੁੰਦੀ ਹੈ। ਤੇ ਬਾਬੀ ਦਰਦ ਜਾਂਦੇ ਨੇ ਤੈਨੂੰ ਨਾਲੇ ਕਲੀ ਕਿਤਾਬਾਂ ਦੇ ਨਿਰਭੰਗ ਕਰਦਾ ਹੁੰਦਾ ਆਵੇ ਅ ਦੁੱਧ ਨਾਲ ਡੋਲੋ ਲਈ ਜਾਂਦਾ ਨਾ ਦੁੱਧ ਦੁੱਧ ਤੇਰੇ ਤੇ ਠੋਲ ਬਕਿ ਨੇ ਹਾਲਤ ਆਪਸ ਦਾ ਹੋਣ ਦੇ ਕਿਵੇਂ ਵਾਹ ਅ ਚਿੜੀਆਂ ਦੇ ਚ ਵਿੱਚ ਚੁਗਦੀਆਂ ਆਪੋ ਤੇ ਵੇਖਣੇ ਬੋਲਦੇ ਆ ਮਾਂ ਤਾਂ ਦੇ ਬਸ ਆਪੇ ਫੇਰੇ ਜਾਂਦੇ ਨੇ ਖੁੱਚ ਦੇ ਦੀਵਾ ਸੁਣ ਆਵਾਜ਼ਾਂ ਨਾਲ ਝੋੜੀ ਦੱਤਿਆ ਨਾ ਕਿਤਾਬਾਂ ਦੇ ਉੱਪਰ ਕਿੰਜੀ ਮੈਂ ਇੱਕ ਕਿਤਾਬ ਦੇ ਗੱਲ ਕਰਾਂ ਸੁਖਿੰਦਰ ਨੇ ਜਿਹਨੇ ਸਾਂਝਾ ਨਾਲੋਂ ਕੋਪਾ ਲਿਖੀ ਹੈ ਮਨਨ ਸੱਤਵੇਂ ਕਿਤਾਬ ਦੇ ਨਾਮ ਹੈ ਇਹਦਾ ਕ੍ਰੈਡਿਟ ਹੈ ਕਿ ਮੈਂ ਮਿਲ ਕੋ ਲਿਖਵਾਇਆ ਸੀ ਮੈਂ ਲਿਖਣ ਦਾ ਬੋਝ ਝੋੜਿਆ ਨਾਉਣ ਦਾ ਸਹਿ ਕਰਨ ਦਾ ਤੇ ਲਿਖਣ ਦਾ ਝੋੜਿਆ ਇਹਨੂੰ ਲਿਖਵਾ ਲੈਣਾ ਲੇਕਿਨ ਮੈਂ ਤੇ ਵੀ ਇੰਨੀ ਹੈ ਇਹ ਫੋਟੋ ਵਾਲੇ ਵੱਲ ਜ਼ਿਕਰ ਹੋਇਆ ਫੋਟੋਗ੍ਰਾਫਿਕ ਮੈਂਬਰ ਖਾਲੇ ਦਸਤਾਨ ਹੈ ਕੋਈ ਫੋਟਾ ਫ੍ਰੀ ਪਾਲੀਟੀਕਲ ਉਹ ਫ੍ਰੀ ਕੋਟ ਹੁੰਦੇ ਇਹਨਾਂ ਨੇ ਉਹਨੂੰ ਫੋਨ ਕੀਤਾ ਕਿ ਥੋੜਾ ਆਟਾ ਚਾਹੀਦਾ ਹੈ ਅਨੂੰ ਘਟਾ ਮੇ ਲੇਖ ਨਹੀਂ ਸਾਰਾ ਤਾਂ ਬਹੁਤ ਸਾਹ ਆਪਣੀ ਦੋਸਤ ਨੂੰ ਸੰਦੀਪ ਨੂੰ ਨਾਮ ਲੈ ਕੇ ਫੀ ਫੋਰਮ ਮੈਂ ਵੀ ਗੱਲਬਾਤ ਰਿਕਾਰਡ ਕੀਤੀ ਫੋਟੋ ਕਰਕੇ ਇਸ ਤਰ੍ਹਾਂ ਕੀ ਹੈ ਇਹ ਨਹੀਂ ਇੱਕ ਚਾਹ ਬਹੁਤ ਹੋਰ ਇਸ ਤਰ੍ਹਾਂ ਦੇ ਕਿਉਂ ਜਿਸ ਜਿਹੜੀ ਮੇਰੇ ਵੀ ਪਾਪਤੀ ਹੈ ਕੋ ਆ ਜਾਇਨੀ ਕੋਚ ਕਾਰਜਗਰ ਸੋਣਾ ਰਿਸ਼ਵਿੰਦਰ ਜੀ ਵਿੰਦਰੇਸ਼ਨ ਜੀ ਦਾ ਅਨੁਭਵ ਲੱਗਦਾ ਜੇ ਤਾਂ ਮੇਰਾ ਸਮਝ ਆ ਗਿਆ ਜਿੱਥੇ ਵੀ ਬੈਠਣਾ ਬੰਦ ਨਾ ਦੀ ਕਥਾ ਕਰਦੇ ਮੈਂ ਸਾਰੇ ਜਿੱਥੇ ਬੈਠਾ ਉਹਨਾਂ ਦਾ ਜ਼ਿਕਰ ਆ ਜਾਂਦਾ ਮੈਂ ਫੋਨ ਤੇ ਉਹਨੂੰ ਬੰਦਾ ਦੁਨੀਆ ਨੂੰ ਸੁਣਾਇਆ ਹੋਣ ਗਿਆ ਭੁੱਲ ਗਿਆ ਉਹਨਾਂ ਤੇਰੀਆਂ ਉਹ ਲੇਡਿੰਗ ਹੈ ਉਹਦਾਰ ਚਿਕਨਾ ਆ ਪਹਿਲੀ ਵਾਰੀ ਪਤਾ ਲੱਗਾ ਕਿ ਸਾਥ ਸੇ ਗੱਲਾਂ ਨੇ ਕੀਤੀਆਂ ਜਾਂ ਫੋਨ ਦੇ ਉੱਤੇ ਉਹ ਉਹ ਵੀ ਲਿਖਤ ਦੇ ਵਿਚਾਰ ਇੱਕ ਵੱਡਾ ਆਰਟੀਕਲ ਸਿੱਖੇ ਉਹ ਲਾਸਰ ਬਨੋਟ ਦਿਸਟ ਮੈਂ ਅਸਮੰਬਜਿਦਾ ਬਾਕਸ਼ ਸ਼ੁੱਧ ਦੁਗਦਾ ਇਹਨਾਂ ਦੇ ਆਰਟੀਕਲ ਇਹਨਾਂ ਦੇ ਪਾਪ ਦੇ ਵਿੱਚ ਹੋਰ ਇੱਕ ਮਨ ਮਨ ਪਾਪਰ ਬੋਰਡ ਪੁਰਾ ਤੇ ਇਹ ਵੀ ਬਰਬਦ ਵਿੱਚ ਪੁਰਾ ਨਾਸ਼ਾਸ਼ਟਕ ਫੇਸਟਾ ਦੇ ਬਾਰੇ ਇੱਕ ਫਿਕਰੇ ਚ ਲਾਲੀ ਸਾਹਿਬ ਦੇ ਸੁਣ ਹੋਇਆ ਹੈ ਉਹ ਬੰਦਾ ਐਕੈਡਮਿਕਲੀ ਕਿਹਨਾਂ ਜਿਹਾ ਹੋ ਜੈਸੇ ਮੈਨੂੰ ਨਹੀਂ ਪਤਾ। ਉਹ ਪੂਰੇ ਨਾਲ ਸਾਹਤਾ ਜੀ ਰੂਹ। ਢਾਲੀ ਸਾਹਿਬ ਦਾ ਇੱਕ ਫਿਕਸ਼ਨਲ ਐਂਡ ਸਮੋਲ ਡਰਾਮਾ ਹੈ। ਬੰਦਾ ਪੂਰੇ ਡਰਾਮੇ ਬਾਜੀ ਇਸ ਗੱਲ ਤੇ ਚਿੱਕੀ ਹੋਈ ਹੈ। ਕਿ ਐਕਟਰ ਨੂੰ ਕੈਰੈਕਟਰ ਕਿਵੇਂ ਬਣਾਉਣਾ। ਆਹ ਹੋਰ ਕੀ ਬਾਤ ਹੈ। ਲੈਂਗੁਏਜ ਵੀ ਕਾਸਟ ਜੋ ਵੀ ਲਾਈਟਿੰਗ ਵੀ ਜੋ ਵੀ ਆ ਕੇ ਦਿਵਾਚੇ ਕਹਾਣੀ ਹੈ ਜੋ ਜਿੰਨੀ ਥਿਉਰੀਆਂ ਇਸਾਰੀ ਮਿਲਾ ਕੇ ਉਹਨਾ ਕੇਂਦਰ ਹੀ ਹੁੰਦਾ ਹੈ ਤਾਂ ਇਕ ਤੋਂ ਕਰੈਕਟ ਹੋਣੇ ਤਾਂ ਹੈ ਜਿਹੜਾ ਹੁੰਦਾ ਐਡੀ ਵੱਡੀ ਗੱਲ ਨੂੰ ਇੱਕ ਬਿਜ਼ਨਸ ਮੋ ਸਕਦਾ ਹੈ ਉਹਨੋਂ ਸੇ ਬੋਟਾ ਨਾਲ ਨਫਾ ਨਹੀਂ ਸ਼ਾਜਾ ਤੇ ਲਾਸਟ ਵਿੱਚ ਇਹ ਹੈ ਇਹ ਉਹ ਦਾਕਟਰ ਜਿਹੜਾ ਟੈਗਰ ਤੇ ਬੈਠਾ ਸੀ ਕਿ ਕਾਹ ਲੱਗੇ ਬੈਠਾ ਕਜ਼ਾਨ ਜ਼ਾਕਿਸ ਬੋਲੇ ਕੁਜ਼ੂਰ ਬਾਈ ਹੈਗਾ ਸੀ ਹਾਂ ਜੀ ਉਹਦੇ ਸਿਰ ਤੇ ਦੁਨੀਆ ਚਲਾਈ

ਫਰੇ ਗਿਆ ਜਦੋਂ ਸੈਰ ਕਰੇ ਜਾਂਦੇ ਆਂ ਲਹਿਰ ਹੁਣੀ ਜਿਹੜੇ ਤੇ ਇੱਕ ਜਣਾ ਤੇ ਸੁੱਤਾ ਪਿਆ ਸੀ ਕਹਿੰਦਾ ਤੂੰ ਐਂ ਕਰੀ ਮੁੰਡੇ ਦੇ ਚਾਰ ਖੋਲੀ ਨਾ ਜਦੋਂ ਸਾਹਮਣੇ ਹਲਵਾਈ ਦੀ ਦੁਕਾਨ ਹੈ ਉਹਦੇ ਕੋਲ ਜਿਹੜੇ ਕੋਲ ਦੁੱਧ ਪੋਣ ਆਮ ਆਦੇ ਜਾ ਉਹ ਬੰਦਾ ਬਰਸੋਈ ਜਿਹਾ ਬਣ ਗਿਆ ਭਾਂਡੇ ਲੱਭਣ ਤੋਂ ਪੰਜੇ ਸਾਰੇ ਕਾਲਕਨਾ ਭਰੇ ਹੋਏ ਸਾਰੇ ਉਹਨੇ ਇੱਕ ਭਾੜਾ ਚੁੱਕਿਆ ਉਹਨੂੰ ਰਗੜਾ ਰਗੜ ਕੇ ਸਾਫ਼ ਕੀਤਾ ਤੇ ਹਲਵਾਈ ਦੀ ਦੁਕਾਨ ਤੇ ਦੁੱਧ ਲੈਣ ਖੜਾ ਗਿਆ ਤੇ ਅਗੋ ਹਲਵਾਈ ਨੇ ਮਨਾਂ ਕਰਤਾ ਕਹਿੰਦਾ ਤੈਨੂੰ ਦੁੱਧ ਨਹੀਂ ਦੇਣਾ ਇਹ ਲੇਖਾ ਕਿਹਦੇ ਪੁਰਵਲੇ ਪਾਟਾਈ ਹੈ ਸੀ ਇਹ ਮੈਂ ਹੁਣ ਪੰਜਾਬੀ ਦੇ ਕਿੱਸਾ ਦੇ ਬਲਣ ਦੀਪਕ ਸ਼ਰਮਾ